ਕੱਢ ਤੇਰੀ ਮੈਂ ਭੈਣ
ਉਹ ਰੱਜਿਆ ਸ਼ਰਾਬ ਨਾਲ।
ਸ਼ਰਾਬ ਨਾਲ ਰੱਜਿਆ। 2000 ਰੁਪਇਆ ਕੱਢ।
2000 ਨਹੀਂ, 500 ਵਾਲਾ।
ਉਹਦੀ ਭੈਣ।
ਓਏ ਤੂੰ ਨਾ ਖੋਣਾ ਓਏ।
ਕਿੰਨੇ ਆ?
ਮੋਟੇ ਗੱਲੇ ਆ, ਦੇਖ ਲੈ ਪਹਿਲਾਂ। ਚਾਬੀ ਕਿੱਥੋਂ ਆ?
ਮੇਰੇ ਕੋਲ ਆ।
ਚਾਬੀ ਲਿਆ ਫੜਾ।
ਕਿੰਨਾ ਪੈਸੇ?
ਮੈਂ ਤੈਨੂੰ ਕਿਹਾ ਚਾਬੀ ਫੜਾ ਨੂੰ। ਮੈਂ ਤੈਨੂੰ ਕਿਹਾ ਚਾਬੀ।
ਆਹ ਦੇਖ ਲਓ, ਗੱਡੀਆਂ ਲਾਤੀਆਂ। ਉਹ ਸ਼ਰਾਬ ਕਿੱਥੋਂ ਪੀ ਕੇ ਆਇਆ?
ਇਹਨੇ ਪੀਤੀ ਹੋਈ ਦੇਖੋ।
ਕਿੱਥੋਂ ਪੀ ਕੇ ਆਇਆ?
ਭਾਈ ਯਾਰ, ਖਾਲ ਲਾ ਕੇ ਆਇਆ।
ਉਹ ਲਾ ਗਿਆ ਤੂੰ ਟਰੱਕ ਐਡਾ ਚਲਾਣ ਡਿਆ, ਮਾਰੂੰਗਾ ਕਿਸੇ ਚ ਟਰੱਕ।
ਕਿੱਥੋਂ ਦੀ ਗੱਡੀ ਆ? ਗੱਡੀ ਕਿੱਥੋਂ ਦੀ ਆ?
ਜਲੰਧਰ ਦੀ।
ਕਿਹਦੀ ਆ?
ਖਾਲ ਤੇ
ਹੈ?
ਅਰੇ
2 ਮਿੰਟ ਰੁਕੋ।
ਨਹੀਂ, ਤੂੰ ਦਾਰੂ ਪੀਤੀ ਆ? ਕਿੱਥੋਂ ਪੀ ਗਿਆ?
ਉਹ ਰਹਿਣ ਦੇ।
ਕਿੱਥੋਂ ਪੀ ਗਿਆ?
ਇੱਕ ਮਿੰਟ ਖੜ ਜਾ, ਰਹਿਣ ਦੇ, ਰਹਿਣ ਦੇ, ਇੱਥੇ ਖੜਾ ਰਹਿਣ ਦੇ।
ਇੱਧਰ ਖੜ, ਗੱਡੀ ਲਾ ਕੇ।
ਧੱਕਾ ਮੁੱਕੀ ਕਾਹਤੇ ਹੋ ਰਹੀ ਨਹੀਂ, ਇਹ ਨਹੀਂ ਸ਼ਰਾਬ।
ਇੱਥੇ ਖੜ ਜਾ। ਧੱਕਾ ਮੁੱਕਾ ਗੱਡੀ ਨਾਲ ਲਾ।
ਇਹ ਸ਼ਰਾਬ ਪੀ ਕੇ ਤਾਂ ਫੇਰ ਮਾਰੂਗਾ ਕਿਸੇ ਦੇ ਗਾਂਹ ਜਾ ਕੇ।
ਯਾਰ, ਇਹਨੇ ਰੱਜਿਆ, ਇਹਨੇ ਕਿਤੇ ਮਾਰ ਦੇਣੀ ਆ। ਉਹ ਆ ਜਾ ਥੱਲੇ, ਛੱਡ ਪਰੇ, ਆ ਜਾ। ਓਏ ਆ ਜਾ, ਛੱਡ ਪਰੇ।
ਕਿਉਂ ਛੱਡ ਪਰੇ?
ਮੋਬਾਈਲ ਮੇਰਾ ਕਿੱਥੇ?
ਜਿਹੜਾ ਮੋਬਾਈਲ ਤੇਰਾ ਤੇਰੇ ਕੋਲ ਆ।
ਚੜ ਵੀ ਨਹੀਂ ਹੋ ਰਿਹਾ। ਆ ਮਾਰੂ ਮਾਰੂ ਮਾਰੂ।
ਬੜੀ ਮੁਸ਼ਕਲ ਰੋਕਿਆ ਹੀ ਮੈਂ ਗੱਡੀ।
ਤੇਰਾ ਹੈਗਾ ਫੋਨ ਤੇਰਾ?
ਫੋਨ ਭਾਈ ਯਾਰ, ਕੀ ਨਾ ਫੋਨ ਲੈ ਕੇ ਜਾ ਸਾਈਡ ਮਾਰ ਕੇ।
ਗੱਡੀ ਲੈ ਕੇ ਕਿੱਥੋਂ ਆਉਣਾ ਪਿਆ ਸੀ?
ਇਹਦਾ ਫੋਨ ਚੈੱਕ ਕਰਾ ਲਓ, ਹੈਗਾ ਤੇਰੇ ਅੰਦਰ ਫੋਨ?
ਦੇ ਕੋਲ ਭਾਈ, ਸਾਡੀਆਂ ਜੇਬਾਂ ਫੋਲ ਲੈ ਬੇਸ਼ੱਕ।
ਹਾਂ, ਮੁੜ ਕੇ ਫੇਰ ਕਹੂਗਾ ਮੇਰਾ ਫੋਨ ਕੱਢ ਲਿਆ।
ਉਹਨੇ ਟਰੱਕ ਨੂੰ ਬੱਸ ਲਾਤੀ ਆ।
ਕਿੱਦਾਂ?
ਕੀ ਹੋਇਆ?
ਉਹ ਰੱਜਿਆ ਹੋਇਆ ਸ਼ਰਾਬ ਨਾਲ।
ਦਾਰੂ ਪੀਤੇ ਦੀ ਵਿੱਚ।
ਆਹ ਟ੍ਰੈਫਿਕ ਜਾਮ ਕੀਤਾ ਮਗਰ।
ਭਾਈ, ਇਹਨੇ ਗਾਂਹ ਵੀ ਤੇਰਾ ਮਾਰ ਦੇਣਾ ਯਾਰ।
ਮਾਰਦਾ ਨਾ ਮਾਰੂ।
ਵੀਰੇ, ਮੈਂ ਕਿਸੇ ਨੂੰ ਮਾਰੂਗਾ ਭੈਣ ਰੱਜੇ ਦਾ ਸਾਲਾ।
ਪੁਲਿਸ ਸੱਦ ਕੇ ਕਰਾ ਦੋ।
ਉਹ ਸਾਹਮਣੇ ਚੌਂਕੀ।
ਉਹ ਚੌਕੀ ਉੱਪਰ ਤੇ ਸੱਦ ਲਓ ਯਾਰ, ਪੁਲਿਸ ਨੂੰ ਫੜਾ।
ਉਹ ਹੈਗਾ ਫੋਨ ਤੇਰਾ? ਫੋਨ ਹੈਗਾ ਤੇਰਾ? ਹੈ ਨਹੀਂ ਹੈਗਾ? ਉਹ ਮੋਬਾਈਲ ਕਿਹਦੇ ਕੋਲ ਇਹਦਾ?
ਮੋਬਾਈਲ ਇਹਦਾ ਕੋਲੇ ਹੀ ਆ।
ਕਹਿੰਦਾ ਹੈ ਹੀ ਨਹੀਂ ਅੰਦਰ।
ਕਿੱਥੇ ਆ ਮੋਬਾਈਲ ਤੇਰਾ?
ਰਿੰਗ ਮਾਰ ਕੇ ਦੇ ਲਾ।
ਰਿੰਗ ਮਾਰ।
ਰਿੰਗ ਮਾਰ ਦੇ।
ਨੰਬਰ ਬੋਲ ਆਪਣਾ।
ਨੰਬਰ ਬੋਲ।
ਬੋਲ ਨੰਬਰ।
98780
ਬਾਬਾ, ਦਾਰੂ ਪੀ ਕੇ
98780।
ਤੇਰੇ ਜੁੱਤੀਆਂ ਮਾਰ ਤੇ ਚੰਗੇ ਲੱਗਦੇ, ਤੂੰ ਵੀ ਸਿਆਣਾ ਪਿਆਣਾ।
98780, 98780 ਅੱਗੇ।
ਪੈਸੇ ਦੇ।
ਅੱਗੇ ਫੇਰ ਹੀ ਮੈਂ ਚਾਬੀ ਦੇਣੀ ਆ।
ਪੈਸੇ ਦੇ।
98780 ਅੱਗੇ ਨੰਬਰ ਬੋਲ, ਨੰਬਰ ਬੋਲ ਆਪਣਾ।
98780।
ਆਹੋ। ਹੈਂ?
98780 71373।
ਉਹ ਸਾਲੇ ਨੇ ਸ਼ੀਸ਼ਾ ਭੰਨਤਾ, ਪੈਸੇ ਲੈਣੇ ਆ ਤਾਂ ਮੈਂ ਜਾ ਤੇਰੇ ਫੋਨ ਖੋਲਣਾ ਤਾਂ ਮੈਂ।
ਮੈਂ ਸਾਈਡ ਤੇ ਲਾਉਣ ਲੱਗਾ, ਆ ਜਾਓ।
ਆਹ ਦੇਖ ਲਓ ਜੀ, ਬੰਦਾ ਸ਼ਰਾਬ ਨਾਲ ਰੱਜਿਆ ਪਿਆ, ਟਰੱਕ ਚਲਾ ਰਿਹਾ ਵਾ। ਇਹਨੇ ਬੱਸ ਦੇ ਵਿੱਚ ਮਾਰੀ ਇਹਨੇ ਗੱਡੀ, ਇਹ ਗਾਂਹ ਫੇਰ ਮਾਰੂਗਾ ਕਿਸੇ ਦੇ। ਆਹ ਨੰਬਰ ਆ।